ਮੰਮੀ ਪੇਕੇਆਂ ਵੱਲ ਨਹੀਂ ਜਾਣਾ ਠੀਕ ਵਾ ਨਾ ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ ਉਹਨਾਂ ਨੇ ਤਾਂ ਡਾ ਕੀ ਵਿਗਾੜਿਆ ਕੀ ਕਰਾਂਗੇ ਉਹ ਵਿਗਾੜੇ ਜਾਂ ਉਹਨਾਂ ਨੇ ਇਤਿਹਾਏ ਗਏ ਦੀ ਸ਼ਰਮ ਕਰ ਲਿਆ ਕਰ ਕੋਈ ਰਿਸ਼ਤੇਦਾਰ ਆਇਆ ਤਾਂ ਉਹਦੇ ਵਾਸਤੇ ਰੱਖ ਤੁਹਾਨੂੰ ਸਾਰਿਆਂ ਨੂੰ ਅਕਲ ਵਾਕੇ ਉਹਦੇ ਸ਼ਦਾਈ ਤੁਰੇ ਫਿਰਦੇ ਆ ਸ਼ਦਾਈ ਆ ਤੁਸੀਂ ਹੁਣੇ ਜੇ ਵਾਸਾ ਗੱਦੋ ਹੱਥ ਮਾਰ ਤੈਨੂੰ ਮੈਂ ਨਾ ਅਜੇ ਕਿਹ ਕਿੰਤੀ ਵਿੱਚ ਨਹੀਂ ਸਮਝਦੀ ਤੂੰ ਘਰ ਵਾਲੀ ਬਣ ਕੇ ਬਹਿ ਵੀ ਗਈਆਂ ਕੋਈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਹੋ ਤਾ ਮੰਮੀ ਮੈਂ ਤੇ ਇਦਾਂ ਹੀ ਬੋਲਣਾ ਵਾ ਠੀਕ ਵਾ ਨਾ ਨਾਲੇ 10 15 ਦਿਨ ਹੋ ਗਏ ਇਹਨਾਂ ਨੂੰ ਆਇਆਂ ਨੂੰ ਘਰ ਦਾ ਕੋਈ ਫਿਕਰ ਨਹੀਂ ਆ ਨਹੀਂ ਜਨਤ ਤੇਰੇ ਨੀ ਜਿੰਨੀ ਬੇਇੱਜ਼ਤੀ ਤੂੰ ਮੇਰੇ ਕਰਵਾਈ ਹੈ ਨਾ ਕਦੀ ਮੇਰੀ ਇੰਨੀ ਬੇਇੱਜ਼ਤੀ ਨਹੀਂ ਹੋਈ ਫੋਨ ਤੇਰੇ ਬਾਵਾ ਨਾ ਮੈਂ ਛੱਡੀਆਂ ਮਾਏ ਨਹੀਂ ਮਾਏ ਨਹੀਂ ਮਾਏ ਨਹੀਂ ਮਾਏ